ਛੋਟੇ ਜਿਹੇ ਬੱਚੇ ਵੀ ਕਰਾ ਗਏ ਸਿਰਾ ਤੇ ਬਾਰਡਰ ਤੇ ਜਾ ਕੇ ਲਹਿਰਾ ਦਿੱਤਾ ਕਿਸਾਨੀ ਝੰਡਾ। ਜਿੱਥੇ ਕਿਸਾਨੀ ਮੰਗਾਂ ਨੂੰ ਲੈ ਕੇ ਲਗਾਤਾਰ ਅੰਦੋਲਨ ਚੱਲ ਰਿਹਾ ਤੇ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਬਾਰਡਰਾਂ ਤੇ ਗੋਲੀਆਂ ਗੋਲੇ ਖਾ ਰਹੇ ਆ, ਉੱਥੇ ਹੀ ਸਰਕਾਰ ਆਪਦਾ ਤਸ਼ੱਦਦ ਲਗਾਤਾਰ ਜਾਰੀ ਕਰਕੇ ਬੈਠੀ ਹੈ ਤੇ ਆਪਣੀਆਂ ਮੰਗਾਂ ਦੇ ਉੱਪਰ ਅੜੇ ਕਿਸਾਨ, ਉੱਥੇ ਛੋਟੇ-ਛੋਟੇ ਬੱਚੇ ਵੀ ਜਿਹੜਾ ਉਸੇ ਤਰੀਕੇ ਦੇ ਨਾਲ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਬਾਰਡਰਾਂ ਤੇ ਪਹੁੰਚ ਰਿਹਾ। ਛੋਟੇ ਜਿਹੇ ਬੱਚੇ ਦੀ ਵੀਡੀਓ ਜਿਹੜੀ ਆ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਸਭ ਤੋਂ ਪਹਿਲਾਂ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਦਿਓ ਕਿ ਆਹ ਛੋਟੇ ਜਿਹੇ ਬੱਚੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੇ ਕਿਸਾਨਾਂ ਨੂੰ ਸਪੋਰਟ ਜਿੰਨੇ ਵੀ ਕਰਦੇ ਆ ਤਾਂ ਵੱਧ ਤੋਂ ਵੱਧ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਆਹ ਛੋਟੇ ਜਿਹੇ ਬੱਚੇ ਦਾ ਜਿਗਰਾ ਦੇਖ ਲਓ ਤੁਸੀਂ, ਕਿਵੇਂ ਜਾ ਕੇ ਖਨੌਰੀ ਬਾਰਡਰ ਤੇ ਝੰਡਾ ਲਹਿਰਾਇਆ ਹੈ ਤੇ ਜਿਹੜਾ ਪ੍ਰਸ਼ਾਸਨ ਨੂੰ ਦੱਸ ਆਇਆ ਕਿ ਕਿਸਾਨ ਕੀ ਕੁਝ ਕਰ ਸਕਦਾ ਹੈ ਤੇ ਆਪਣੀ ਆਈ ਤੇ ਆਵੇ, ਜਦੋਂ ਆਪਣੀਆਂ ਮੰਗਾਂ ਮਨਵਾਉਣ ਤੇ ਆਵੇ ਤਾਂ ਕਿਸਾਨ ਕਿਸੇ ਵੀ ਹੱਦ ਤੱਕ ਜਾ ਸਕਦਾ ਹੈ। ਇਸ ਨੌਜਵਾਨ ਦਾ ਨਾਂ ਕਪਤਾਨ ਭੁੱਲਰ ਹੈ। ਸੋਸ਼ਲ ਮੀਡੀਆ ਦੇ ਉੱਪਰ ਅਕਸਰ ਖੇਤੀ ਦੇ ਨਾਲ ਸੰਬੰਧਿਤ ਇਸ ਨੌਜਵਾਨ ਦੀਆਂ, ਛੋਟੇ ਜਿਹੇ ਬੱਚੇ ਦੀਆਂ ਵੀਡੀਓ ਜਿਹੜੀਆਂ ਬਹੁਤ ਜ਼ਿਆਦਾ ਵਾਇਰਲ ਹੁੰਦੀਆਂ, ਤਾਂ ਅੱਜ ਫੇਰ ਖਨੌਰੀ ਬਾਰਡਰ ਦੇ ਉੱਤੇ ਜਾ ਕੇ ਜਦੋਂ ਇਸ ਬੱਚੇ ਨੇ ਝੰਡਾ ਲਹਿਰਾਇਆ ਤਾਂ ਵੀਡੀਓ ਜਿਹੜੀ ਆ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਛੋਟੇ ਜਿਹੇ ਬੱਚੇ ਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਤੇ ਤੁਸੀਂ ਦੇਖ ਲਓ ਕਿ ਹਰ ਇੱਕ ਬੱਚਾ ਬੱਚਾ ਇਸ ਅੰਦੋਲਨ ਦੇ ਵਿੱਚ ਭਾਗ ਲੈ ਰਿਹਾ ਹੈ। ਛੋਟਾ ਜਿਹਾ ਬੱਚਾ ਆਪਣੀ ਭੈਣ ਦੇ ਨਾਲ ਖਨੌਰੀ ਬਾਰਡਰ ਤੇ ਪਹੁੰਚਿਆ ਹੈ। ਅਕਸਰ ਇਸ ਦੀਆਂ ਵੀਡੀਓ ਨੇ ਜਿਹੜੀਆਂ ਇਸ ਬੱਚੇ ਦੀਆਂ ਟਰੈਕਟਰ ਦੇ ਉੱਪਰ ਨਜ਼ਰ ਆਉਂਦੀਆਂ ਤੇ ਕਦੇ-ਕਦੇ ਸਿੱਧੂ ਮੂਸੇਵਾਲੇ ਵਾਂਗ ਇਹ ਛੋਟਾ ਜਿਹਾ ਬੱਚਾ ਨਜ਼ਰ ਆਉਂਦਾਗਾ ਉਹਦੀਆਂ ਰੀਲਸ ਦੇ ਵਿੱਚ, ਤੇ ਇੰਸਟਾਗ੍ਰਾਮ ਦੇ ਉੱਪਰ ਇਸ ਦਾ ਅਕਾਊਂਟ ਬਣਿਆ ਹੋਇਆ ਹੈ। ਤੇ ਇਸ ਨੇ ਜਦੋਂ ਖਨੌਰੀ ਬਾਰਡਰ ਤੇ ਜਾ ਕੇ ਝੰਡਾ ਲਹਿਰਾਇਆ ਤਾਂ ਪਰਲੇ ਪਾਸੇ ਖੜੀ ਪੁਲਿਸ ਹਰਿਆਣੇ ਦੀ ਦੇਖਦੀ ਰਹਿ ਗਈ ਤੇ ਹਰਿਆਣੇ ਦੇ ਪੁਲਿਸ ਵਾਲੇ ਹੱਕੇ ਬੱਕੇ ਰਹਿ ਗਏ ਕਿ ਪੰਜਾਬ ਦਾ ਛੋਟਾ ਛੋਟਾ ਬੱਚਾ ਵੀ ਇਸ ਅੰਦੋਲਨ ਦੇ ਵਿੱਚ ਕੁੱਦਿਆ ਹੋਇਆ। ਜਿੱਥੇ ਕਹਿ ਸਕਦੇ ਹਾਂ ਵੀ ਕਿਸਾਨਾਂ ਦੀ ਸਰਕਾਰ ਦੇ ਨਾਲ ਗੱਲਬਾਤ ਚੱਲ ਰਹੀ ਹੈ, ਉੱਥੇ ਹੀ ਬਾਰਡਰਾਂ ਤੇ ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਛੋਟਾ ਜਿਹਾ ਬੱਚਾ ਜਿਸ ਦਾ ਨਾਂ ਕਪਤਾਨ ਭੁੱਲਰ ਹੈ, ਉਹ ਆਪਣੀ ਭੈਣ ਦੇ ਨਾਲ ਖਨੌਰੀ ਬਾਰਡਰ ਤੇ ਜਾਂਦਾ ਹੈ ਤੇ ਝੰਡਾ ਲਹਿਰਾ ਕੇ ਆਉਂਦਾ ਹੈ ਬਿਲਕੁਲ ਪੁਲਿਸ ਮੁਲਾਜ਼ਮਾਂ ਦੇ ਕੋਲ ਜਾ ਕੇ। ਆਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਹੱਥ ਦੇ ਵਿੱਚ ਕਿਸਾਨੀ ਝੰਡਾ ਹੈ ਤੇ ਇਸ ਬੱਚੇ ਦਾ ਜਿਗਰਾ ਦੇਖ ਲਓ, ਹੌਸਲਾ ਦੇਖ ਲਓ। ਕਹਿੰਦੇ ਡਰਦੇ ਨਹੀਂ ਦਬਦੇ ਨੇ ਪੁੱਤ ਪੰਜਾਬੀਆਂ ਦੇ ਨੇ, ਤੇ ਜਿਹੜੇ ਕਿਸਾਨ ਨੇ ਉਹ ਆਪਣੇ ਹੀ ਮੰਗਾਂ ਦੇ ਲਈ ਕਿਤੇ ਵੀ ਹੱਦ ਤੱਕ ਜਾ ਸਕਦੇ ਨੇ। ਤਾਂ ਹੱਦਾਂ ਤੇ ਖੜਾ ਇਹ ਛੋਟਾ ਜਿਹਾ ਬੱਚਾ ਸਾਫ਼-ਸਾਫ਼ ਇਹ ਬਿਆਨ ਕਰ ਰਿਹਾ ਹੈ ਕਿ ਕਿਸਾਨੀ ਮੰਗਾਂ ਨੂੰ ਲੈ ਕੇ ਜਿੱਥੇ ਨੌਜਵਾਨ, ਬਜ਼ੁਰਗ, ਬੀਬੀਆਂ ਨਾਲ ਜਿਹੜੀਆਂ ਖੜੀਆਂ ਨੇ, ਉੱਥੇ ਹੀ ਛੋਟੇ-ਛੋਟੇ ਬੱਚੇ ਵੀ ਇਸ ਦੇ ਵਿੱਚ ਭਾਗ ਲੈ ਰਹੇ ਨੇ। ਇਸ ਛੋਟੇ ਜਿਹੇ ਬੱਚੇ ਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।